ਲੈ ਜਾ ਮੇਰੀ ਬੱਚੀ ਏ, ਇਹ ਕੱਲੀ ਏ, ਇਹ ਮੈਨੂੰ ਲੈ ਜਾ ਦੀਦਾ ਮੇਰੀ ਸੋਹਣੀ ਏ, ਮੇਰੀ ਬੱਚੀ, ਮੇਰੀ ਜਾਨ, ਮੇਰੀ ਬੱਚੀ ਗਈ।
ਬੀਤੀ ਰਾਤ ਜਲੰਧਰ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜੋ ਇੱਕ ਸਹੇਲੀ ਦੇ ਪਿਓ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ। ਸੁਣ ਕੇ ਹਰੇਕ ਦਾ ਕਾਲਜਾ ਬਲੂੰਦਰਾ ਗਿਆ ਹੈ। ਹੁਣ ਇਸ ਬੱਚੀ ਦਾ ਸਸਕਾਰ ਕੀਤਾ ਗਿਆ। ਪਰਿਵਾਰ ਦੀਆਂ ਮੌਕੇ ਤੇ ਤਸਵੀਰਾਂ ਤੁਸੀਂ ਵੀ ਵੇਖ ਰਹੇ ਹੋ ਕਿ ਹਰ ਇੱਕ ਦਾ ਦਿਲ ਰੋ ਰਿਹਾ ਹੈ ਕਿ ਇਸ ਬੱਚੀ ਨਾਲ ਕੱਲ੍ਹ ਚੰਗੀ ਭਲੀ ਸੀ ਤੇ ਅੱਜ ਇਹ ਘਟਨਾ ਵਾਪਰੀ ਹੈ। ਆਪਾਂ ਇਹੀ ਚਾਹਾਂਗੇ ਕਿ ਇਹ ਘਟਨਾ ਨੂੰ ਇਲਜ਼ਾਮ ਦੇਣ ਵਾਲੇ ਆਦਮੀ ਨੂੰ ਕੜੀ ਤੋਂ ਕੜੀ ਸਜ਼ਾ ਦੇਣੀ ਚਾਹੀਦੀ ਹੈ, ਜੋ ਅੱਗੇ ਤੋਂ ਪੰਜਾਬ ਦੇ ਵਿੱਚ ਇਹੋ ਜਿਹੀ ਘਟਨਾ ਨਾ ਵਾਪਰੇ। ਇਸ ਬਾਰੇ ਤੁਸੀਂ ਕੀ ਕਹੋਗੇ? ਆਪਣਾ ਵੀ ਕਮੈਂਟ ਜ਼ਰੂਰ ਲਿਖਣਾ ਜੀ। ਆਪਾਂ ਨੂੰ ਸੁਣ ਕੇ, ਦੇਖ ਕੇ ਇੰਨਾ ਦਿਲ ਦੁਖਦਾ ਹੈ, ਇੰਨਾ ਦਿਲ ਰੋ ਰਿਹਾ ਹੈ ਕਿ ਇਸ ਮਾਂ ਦਾ ਹਾਲ ਦੇਖ ਨਹੀਂ ਹੁੰਦਾ ਕਿ ਇੱਕ ਸੋਹਣੀ ਸੁਨੱਖੀ ਬੱਚੀ ਪਾਲ ਕੇ ਏਡੀ ਵੱਡੀ ਕੀਤੀ ਤੇ ਅੱਜ ਇਹ ਦਿਨ ਦੇਖਣਾ ਪੈ ਰਿਹਾ ਹੈ। ਇੱਕ ਵਾਹਿਗੁਰੂ ਜੀ ਜ਼ਰੂਰ ਲਿਖਣਾ ਜੀ ਇਸ ਬੱਚੀ ਦੀ ਆਤਮਾ ਦੀ ਸ਼ਾਂਤੀ ਵਾਸਤੇ। ਆਪਾਂ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ, ਤਬ ਤੱਕ ਰੱਬ ਰਾਖਾ।
ਮੇਰੀ ਬੱਚੀ, ਮੇਰੀ ਜਾਨ, ਮੇਰੀ ਬੱਚੀ ਗਈ।